ਤੇਰੀ ਨਾਨੀ ਕਹਿੰਦੀ ਹੁੰਦੀ ਸੀ ਅਖੇ ਨਾ ਕੱਚੀ ਨਾ ਮੱਚੀ, ਫੇਰ ਕੀ ਹੋਇਆ ਜੇ ਰੋਟੀ ਮੋਟੀ ਆ ਤਾਂ, ਕਰਦੇ ਆ ਨਖ਼ਰੇ, ਚੁੱਪ ਕਰਕੇ ਖਾ ਲਵੋ। ਰੈਸਟੋਰੈਂਟ ਵਿੱਚ ਬੈਠੇ ਦਲਵੀਰ ਨੂੰ ਅਚਾਨਕ ਹੀ ਮਾਂ ਦੇ ਇਹ ਸ਼ਬਦ ਯਾਦ ਆਏ। ਦਲਵੀਰ, ਦਲਵੀਰ, ਕਿੱਧਰ ਖੋ ਗਏ ਤੁਸੀਂ? ਦਲਵੀਰ ਦੀ ਪਤਨੀ ਨੇ ਚੁੱਪ ਬੈਠੇ ਦਲਵੀਰ ਨੂੰ ਹੱਥ ਨਾਲ ਹਿਲਾਇਆ। ਹੂੰ, ਡੈਡੀ ਜ਼ਰੂਰ ਲੱਗਦਾ ਦਾਦੀ ਜੀ ਬਾਰੇ ਸੋਚ ਰਹੇ ਨੇ, ਹੈ ਨਾ ਡੈਡੀ ਜੀ? ਕੈਂਡੀ ਆਪਣੇ ਡੈਡੀ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਬੋਲੀ। ਤੂੰ ਕਿਵੇਂ ਮੇਰੇ ਦਿਲ ਦੀ ਹਰ ਗੱਲ ਨੂੰ ਬੁੱਝ ਲੈਨੀ ਐਂ, ਓ ਮੇਰੀ ਧੀ। ਦਲਵੀਰ ਦੀਆਂ ਅੱਖਾਂ ਵਿੱਚ ਦੀ ਕੈਂਡੀ ਲਈ ਪਿਆਰ ਸਾਫ਼ ਝਲਕ ਰਿਹਾ ਸੀ। ਚਲੋ ਫਿਰ ਚੱਲਦੇ ਹਾਂ, ਤੈਨੂੰ ਦੇਰ ਹੋ ਜਾਣੀ ਐ। ਦਲਵੀਰ ਨੇ ਕਿਸੇ ਮੀਟਿੰਗ ਲਈ 3 ਦਿਨਾਂ ਲਈ ਬਾਹਰ ਜਾਣਾ ਹੈ, ਇਸ ਲਈ ਉਹ ਪੈਕਿੰਗ ਕਰਕੇ ਹੀ ਰੈਸਟੋਰੈਂਟ ਵਿੱਚ ਆਏ ਸਨ ਤੇ ਇੱਥੋਂ ਹੀ ਉਸਨੇ ਆਪਣੀ ਮੀਟਿੰਗ ਲਈ ਰਵਾਨਾ ਹੋਣਾ ਸੀ ਤੇ ਫਿਰ ਉਹ ਚਲਾ ਗਿਆ। ਮੰਮੀ, ਇੱਕ ਗੱਲ ਕਰਨੀ ਸੀ। ਕੀ ਤੁਹਾਨੂੰ ਵੀ ਦਾਦੀ ਜੀ ਵਾਂਗ ਸਧਾਰਨ ਖਾਣਾ ਬਣਾਉਣਾ ਆਉਂਦਾ? ਜੀ ਹਾਂ, ਮੈਨੂੰ ਮੰਮੀ ਜੀ ਨੇ ਸਿਖਾਇਆ ਸੀ। ਕਿਰਪਾ ਕਰਕੇ ਮੈਨੂੰ ਵੀ ਸਿਖਾ ਦਿਓ। ਮੈਂ ਜਾਣਦੀ ਹਾਂ ਡੈਡੀ ਜੀ ਦਾਦੀ ਜੀ ਦੇ ਖਾਣੇ ਨੂੰ ਬਹੁਤ ਮਿਸ ਕਰਦੇ ਨੇ। ਕੈਂਡੀ, ਤੁਸੀਂ ਛੋਟੇ ਹੋ, ਮੇਰੇ ਤੋਂ ਇੰਨਾ ਟੇਸਟੀ ਖਾਣਾ ਨਹੀਂ ਬਣਦਾ ਤਾਂ ਤੁਸੀਂ ਕਿਵੇਂ? ਓ ਮੰਮਾ, ਆਓ ਕਿਰਪਾ ਕਰਕੇ। ਅੱਛਾ, ਠੀਕ ਹੈ। ਤੇ 3 ਦਿਨਾਂ ਵਿੱਚ ਕੈਂਡੀ ਨੇ ਉਹ ਮੋਟੀ ਰੋਟੀ ਬਣਾਉਣੀ ਸਿੱਖ ਲਈ, ਲੱਸੀ ਬਣਾਉਣੀ ਵੀ ਸਿੱਖੀ ਤੇ ਨਾਲ ਹੀ ਮੱਖਣ ਬਣਾਉਣਾ ਵੀ ਸਿੱਖਿਆ। ਚਟਨੀ ਵੀ ਬਣਾਈ ਤੇ ਡੈਡੀ ਦੇ ਘਰ ਆਉਣ ਤੋਂ ਪਹਿਲਾਂ ਹੀ ਮੇਜ਼ ਖਾਣੇ ਨਾਲ ਸਜਾ ਦਿੱਤਾ। ਡੈਡੀ ਘਰ ਆਏ ਤਾਂ ਵਿਲੱਖਣ ਜਿਹਾ ਸਰਪ੍ਰਾਈਜ਼ ਇਸ ਵਾਰ ਉਹਨਾਂ ਨੂੰ ਮਿਲਿਆ ਸੀ। ਉਹਨਾਂ ਨੇ ਖਾਣਾ ਖਾਧਾ ਤੇ ਖੁਸ਼ ਹੋ ਕੇ ਬੋਲੇ, "ਪੁੱਤ, ਤੇਰੇ ਹੱਥਾਂ ਵਿੱਚ ਮੇਰੇ ਮਾਂ ਦੇ ਹੱਥ ਵਾਲਾ ਸਵਾਦ ਆਇਆ।" ਇਹ ਸੁਣ ਮਾਵਾਂ ਧੀਆਂ ਖੁਸ਼ ਹੋ ਗਈਆਂ।